ਬਹੁਤ ਸਵਾਗਤ ਹੈ ਜੀ। UK study visa ਨੂੰ ਲੈ ਕੇ ਵੱਡੀ ਖਬਰ ਹੈ। ਸੈਪਟੈਂਬਰ ਔਰ ਅਗਸਤ ਦੇ ਵੀਜ਼ਾ ਦਾ ਟ੍ਰੈਂਡ ਕੀ ਹੈ ਔਰ ਜੇ ਰਿਜ਼ਲਟ ਡਿਲੇ ਨੇ ਤੇ ਉਹਦੇ ਪਿੱਛੇ ਕੀ ਰੀਜ਼ਨ ਹੈ, ਪੂਰੀ ਕਲੈਰਿਟੀ ਸੁਨੇਹਾ ਮੈਡਮ ਸਾਡੇ ਨਾਲ ਦਾ ਵੀਜ਼ਾ ਆਫਿਸ ਤੋਂ ਜੁੜ ਗਏ ਨੇ, ਸਾਂਝੀ ਕਰਨਗੇ। ਸੁਨੇਹਾ ਜੀ, ਕਰਿਓ ਪੂਰਾ ਵਿਸਥਾਰ।
ਸੋ UK study visa ਅਗਸਤ ਦਾ ਕੀ ਟ੍ਰੈਂਡ ਚੱਲ ਰਿਹਾ, ਸੈਪਟੈਂਬਰ ਇਨਟੇਕ ਦੇ ਵੀਜ਼ਾਸ ਦਾ ਕੀ ਟ੍ਰੈਂਡ ਚੱਲ ਰਿਹਾ, ਕਿੰਨਾ processing time ਚੱਲ ਰਿਹਾ ਔਰ ਪਲੱਸ ਡਿਲੇ ਦਾ ਕੀ ਰੀਜ਼ਨ ਹੈ, ਸਾਰੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਬਟ ਪਹਿਲੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਡਾਊਟ ਹੈ ਤਾਂ ਮੈਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਸਕਦੇ ਹੋ। ਸੋ ਸਭ ਤੋਂ ਪਹਿਲੇ processing time ਦੀ ਗੱਲ ਕਰਦੇ ਹਾਂ। processing time ਦੀ ਗੱਲ ਕਰੀਏ ਤਾਂ ਅਗਰ ਤੁਸੀਂ ਸਟੈਂਡਰਡ ਦੀ ਆਪਣੀ ਐਪਲੀਕੇਸ਼ਨ ਲਗਾਈ ਹੈ ਤਾਂ ਤੁਹਾਡੇ 2 ਵੀਕਸ ਲੱਗਦੇ ਆ, ਪ੍ਰਾਇਓਰਟੀ ਸਰਵਿਸ ਲਿੱਤੀ ਆ 1 ਵੀਕ ਲੱਗਦਾ ਔਰ ਸੁਪਰ ਪ੍ਰਾਇਓਰਟੀ ਲਿੱਤੀ ਆ ਤਾਂ 2 ਡੇਜ਼ ਲੱਗਦੇ ਆ। ਬਟ ਉਹਦੇ ਬਾਵਜੂਦ ਵੀ ਕਈ ਵਾਰ ਰਿਜ਼ਲਟਸ ਡਿਲੇ ਹੋ ਜਾਂਦੇ ਆ। ਸੋ ਡਿਲੇ ਰਿਜ਼ਲਟਸ ਹੋਣ ਦਾ ਸਭ ਤੋਂ ਮੇਨ ਕਾਰਨ ਇੱਕ ਇਹ ਹੁੰਦਾ ਹੈ ਕਿ ਸਤੰਬਰ ਇਨਟੇਕ ਬਹੁਤ ਨੀਅਰ ਆ ਰਿਹਾ, ਅੰਬੈਸੀਜ਼ ਬਿਜ਼ੀ ਹੋ ਜਾਂਦੀ ਆ, ਸੋ ਘਬਰਾਓ ਨਾ। ਸੈਕਿੰਡ, ਤੁਹਾਡੇ ਫੰਡਸ ਦੀ ਵੈਰੀਫਿਕੇਸ਼ਨ ਹੋ ਸਕਦੀ ਹੈ ਜਾਂ ਕੋਈ ਤੁਹਾਡੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਹੋ ਸਕਦੀ ਹੈ ਜਾਂ ਤੁਹਾਡੇ ਕੋਲ ਕੋਈ ਡਾਕੂਮੈਂਟ ਮੰਗਿਆ ਜਾ ਸਕਦਾ ਵਾ। ਸੋ ਉਸ ਚੀਜ਼ ਲਈ ਪ੍ਰਿਪੇਅਰ ਰਹੋ ਅਗਰ ਤੁਹਾਡਾ ਰਿਜ਼ਲਟ ਡਿਲੇ ਹੋ ਰਿਹਾ ਵਾ ਔਰ ਆਪਣੇ ਬੈਂਕ ਨੂੰ ਜ਼ਰੂਰ ਕ੍ਰਾਸ ਚੈੱਕ ਕਰ ਲਓ, ਉਹਨਾਂ ਨੂੰ ਦੱਸ ਦਿਓ, ਤੁਹਾਨੂੰ ਵੈਰੀਫਿਕੇਸ਼ਨ ਲਈ ਮੇਲ ਆ ਸਕਦੀ ਆ। ਔਰ ਜਦੋਂ ਵੀ ਤੁਸੀਂ ਅੰਬੈਸੀ ਆਪਣੀ ਫਾਈਲ ਲਗਾਉਂਦੇ ਆ ਤਾਂ ਬੈਂਕ ਦਾ ਮੇਲ ਆਈਡੀ ਜ਼ਰੂਰ ਦੇਣਾ ਹੁੰਦਾ ਵਾ। ਥਰਡ, ਤੁਹਾਡਾ ਡਿਲੇ ਦਾ ਕਾਰਨ ਹੋ ਸਕਦਾ ਵਾ interview, ਤੁਹਾਨੂੰ interview ਆ ਸਕਦੀ। ਸੋ interview ਤੋਂ ਵੀ ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ, ਪਹਿਲੇ ਉਹ ਸ਼ਡਿਊਲ ਹੁੰਦਾ, then interview ਹੁੰਦੀ ਆ। ਸੋ interview ਦਾ UK ਦਾ ਇੱਕ ਬੜਾ ਪਲੱਸ ਪੁਆਇੰਟ ਆ, ਅਗਰ ਤੁਸੀਂ ਸਹੀ ਹੋ, ਤੁਹਾਡੇ ਡਾਕੂਮੈਂਟੇਸ਼ਨ ਸਹੀ ਆ, ਤੁਹਾਡਾ ਸਾਰਾ university ਫੀਸ ਸਭ ਵਧੀਆ, ਤਾਂ ਤੁਹਾਡੇ ਰਿਫਿਊਜ਼ਲ ਨਹੀਂ ਆ ਸਕਦੀ। ਸੋ ਮੋਰ ਡਿਟੇਲ ਲਈ ਚੈਨਲ ਤੇ ਬਣੇ ਰਹੋ। ਮੇਰੀ ਪੂਰੀ ਕੋਸ਼ਿਸ਼ ਹੁੰਦੀ ਆ ਜੋ ਵੀ ਲੇਟੈਸਟ ਅਪਡੇਟ ਚੱਲ ਰਹੀ ਹੁੰਦੀ ਆ ਮੈਂ ਤੁਹਾਡੇ ਤੱਕ ਪ੍ਰੋਵਾਈਡ ਕਰਵਾਵਾਂ। ਔਰ UK ਦੀ ਐਪਲੀਕੇਸ਼ਨ ਅਗਰ ਤੁਸੀਂ ਸਾਡੇ ਨਾਲ ਲਾਉਂਦੇ ਹੋ, ਕਿਉਂਕਿ ਨਵੰਬਰ ਜਨਵਰੀ ਇਨਟੇਕ ਓਪਨ ਹੋ ਚੁੱਕਾ ਵਾ, ਉਹਦੀ ਵੀ ਮੈਂ ਇੱਕ ਲਿਸਟ ਦੇ ਦਾਂਗੀ ਕਿ ਕਿਹੜੇ ਕਿਹੜੀ ਯੂਨੀਵਰਸਿਟੀਜ਼ ਓਪਨ ਆ ਅਕਤੂਬਰ ਲਈ, ਨਵੰਬਰ ਲਈ, ਜਨਵਰੀ ਲਈ। ਔਰ ਸਭ ਤੋਂ ਮੇਨ ਬੈਨੀਫਿਟ ਵੀਜ਼ਾ ਆਫਿਸ ਤੁਹਾਨੂੰ ਹਮੇਸ਼ਾ ਦਿੰਦਾ, ਤੁਸੀਂ ਸਾਰੇ ਪੈਸੇ ਦੇਣੇ ਆ ਵੀਜ਼ਾ ਲੱਗਣ ਤੋਂ ਬਾਅਦ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ ਔਰ ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ ਤੇ ਤੁਸੀਂ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਾਲ ਕਰੋ, ਤੁਸੀਂ ਨੇੜੇ ਦੇ ਆਫਿਸ 'ਚ ਵਿਜ਼ਿਟ ਕਰੋ, ਪੂਰੀ ਕਲੈਰਿਟੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਬਾਰ-ਬਾਰ ਪੁੱਛੋ, ਈਮੇਲ ਕਰੋ, WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਦੇ ਨਾਲ ਸੰਪਰਕ ਕਰਕੇ। ਪਰ ਆਪਣੀ ਜ਼ਿੰਦਗੀ ਦਾ ਡਿਸੀਜਨ ਪੂਰੀ ਕਲੈਰਿਟੀ ਤੋਂ ਬਾਅਦ ਕਰਨਾ ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰੋ। ਸੋ ਬਹੁਤ ਬਹੁਤ ਧੰਨਵਾਦ।